ਆ ਗਿਆਰਾਂ ਸੌ ਰੁਪਈਆ ਤੇਰਾ ਮਾਣ ਤਾਣਾ, ਬੱਚਿਆਂ ਵਾਸਤੇ ਫਰੂਟ ਲੈ ਜੀ।
ਨਹੀਂ ਇਹ ਨਾ ਕਰੋ।
ਮੈਂ ਕਿਹਾ ਇਹ ਬੱਚਿਆਂ ਵਾਸਤੇ ਫਰੂਟ ਲੈ ਜੀ, ਇਹ ਤੇਰਾ ਮਾਣ ਹੈ ਗਿਆਰਾਂ ਸੌ ਰੁਪਈਆ ਰੱਖ ਇਹਨੂੰ। ਚੰਗਾ ਕੰਮ ਕੀਤਾ, ਗਾਂਹ ਨੂੰ ਵੀ ਕਿਸੇ ਦੀ ਮਦਦ ਕਰੇਗਾ। ਇਹਨੂੰ ਜੇਬ 'ਚ ਮੈਂ ਤੇ ਪੰਮਾ ਇਹਨੂੰ ਲੈ ਕੇ ਚੱਲਦੇ ਆ ਮੁੰਡੇ ਨੂੰ, ਠੀਕ ਹੈ?
ਠੀਕ ਹੈ ਜੀ।
ਇਹਦਾ ਮੋਟਰਸਾਈਕਲ ਲਿਆਓ, ਇੱਕ ਵਾਰੀ ਹਸਪੀਟਲ ਆ ਜਾਓ ਤੁਸੀਂ, ਕੋਈ ਦਵਾਈ ਦਵਾਈ ਦਵਾ ਦਿੰਦੇ ਹਾਂ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ।
ਠੀਕ ਹੈ ਤੂੰ ਹੁਣ ਬਿਲਕੁਲ
ਹਾਂਜੀ, ਠੀਕ ਹੈ, ਸ਼ੁਕਰੀਆ ਜੀ।
ਮੈਂ ਮੈਂ ਇਹਨਾਂ ਨੂੰ ਲੈ ਕੇ ਆਵਾਂ ਜੀ?
ਦਿਓ ਪਾਣੀ। ਹਾਂ ਹਾਂ, ਇਹਨਾਂ ਨੂੰ ਲੈ ਕੇ ਆਓ ਥਾਣੇ ਆਓ ਤੁਸੀਂ।
ਠੀਕ ਆ।
ਤੁਹਾਡੇ ਮੈਂ ਕਿਹਦੇ ਨਾਲ?
ਗੱਲ ਕਰਾ ਦਿੰਦਾ ਜੀ, ਡੈਡੀ ਨਾਲ ਗੱਲ ਕਰਾ ਦਿੰਦਾ।
ਡੈਡੀ ਕੀ ਲੱਗਿਆ ਤੇਰਾ?
ਉਹ ਨਾਲ ਹੀ ਰਹਿੰਦੇ ਆ ਜੀ, ਆਪਣੇ ਲੀਡਰਾਂ ਦੇ ਨਾਲ ਹੀ ਰਹਿੰਦੇ।
ਅੱਛਾ, ਲੀਡਰਾਂ ਦੇ ਨਾਲ ਲੱਗਦਾ ਤਾਂ ਜਦੋਂ ਕੋਈ ਸੜਕ ਤੇ ਮਰਦਾ ਹੋਵੇ ਪਿਆ ਤੇ ਉਹਦੀ ਵੀਡੀਓ ਬਣਾਇਆ ਕਰ। ਮਤਲਬ ਲੀਡਰ ਇਹ ਕਹਿੰਦੇ ਤੇਰੇ ਪਿਓ ਨੂੰ ਵੀ ਮੁੰਡੇ ਨੂੰ ਇਹ ਗੱਲ ਸਿਖਾ ਦੇ ਵੀ ਚੈਨਲ ਚਲਾ ਲਾ, ਜਦੋਂ ਕੋਈ ਸੜਕ ਤੇ ਮਰਦਾ ਹੋਵੇ ਇਹਨਾਂ ਨੂੰ ਚੱਕਣ ਦੀ ਬਜਾਏ ਤੇ ਉਹਦੀ ਵੀਡੀਓ ਬਣਾਇਆ ਕਰ ਉੱਥੇ।
ਠੀਕ ਹੈ ਜੀ, ਸੁਸਤ ਚ ਆ ਗਿਆ।
ਛੋਟੇ ਕੀ ਗੱਲ ਹੋਈ ਹੈ? ਬੈਠ, ਬਿਠਾਓ ਇਹਨੂੰ, ਬਿਠਾਓ, ਸਿੱਧਾ ਕਰੋ। ਕੋਈ ਨਹੀਂ, ਕੋਈ ਨਹੀਂ, ਆਰਾਮ ਨਾਲ ਬੈਠਣਾ, ਆਰਾਮ ਨਾਲ ਬੈਠਣਾ।
ਹਾਂ ਸਹੀ ਆ ਬਾਈ।
ਤੇ ਐਂ ਡਿੱਗ ਕਿਵੇਂ ਪਿਆ?
ਉਹ ਗਰਮੀ ਸੀ, ਚੱਕਰ ਆ ਗਿਆ ਇੱਕੋ ਦਮ ਜੀ, ਮੈਨੂੰ ਪਤਾ ਨਹੀਂ ਲੱਗਿਆ।
ਮੈਨੂੰ ਸੱਚੀ ਗੱਲ ਦੱਸੀ, ਤੇਰੀ ਜਾਨ ਬਚ ਗਈ, ਨਸ਼ਾ ਪੱਤੇ ਵਾਲਾ ਕੰਮ ਤਾਂ ਨਹੀਂਗਾ?
ਨਹੀਂ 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 ਜੀ, ਸ- ਨਹੀਂ ਨਹੀਂ ਜੀ, ਸੱਚੀ ਗੱਲ। ਨਹੀਂ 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 ਜੀ, ਇਹੋ ਜਿਹੀ ਕੋਈ ਗੱਲ ਨਹੀਂ ਜੀ।
ਲਿਆ ਫੜਾ ਉਰੇ ਮੈਂ।
ਮੋਬਾਈਲ ਦੇ ਆਪਦਾ, ਮੋਬਾਈਲ ਦੇ
ਤੂੰ ਵੀ ਫੜਾ ਓਏ, ਪਾ ਤੂੰ ਵੀ ਫੜਾ।
ਦੇ ਮੋਬਾਈਲ ਆਪਦਾ, ਮੋਬਾਈਲ ਕੱਢੋ ਆਪਦਾ ਤੂੰ।
ਉਹ ਮੈਂ ਡੈਡੀ ਨਾਲ ਕਰਾ ਦਿੰਦਾ ਗੱਲ ਜੀ।
ਆਹ ਡੈਡੀ ਨਾਲ ਹੀ ਕਰਾ ਦੇ ਪਹਿਲਾਂ ਮੋਬਾਈਲ ਮੋਬਾਈਲ ਫੜਾ।
ਉਹ ਡੈਡੀ ਤੇਰਾ ਜੱਜ ਲੱਗਿਆ,
ਉਹ ਫਾਲੋਅਰ ਬਹੁਤ ਆ ਜੀ ਮੇਰੇ।
ਫਾਲੋਅਰ ਤੈਨੂੰ ਬਾਅਦ
ਇਹਦੇ ਡੰਡੇ ਮਾਰੋ ਚਾਰ।
ਉਹ ਬਾਈ ਐਂ ਕਾਹਤੋਂ ਕਰਦਾ ਯਾਰ?
ਉਰੇ ਫੜਾ ਮੈਨੂੰ, ਉਰੇ ਫੜਾ ਡੰਡਾ ਮੈਨੂੰ,
ਇਹਦਾ ਹੀ
ਨਹੀਂ ਯਾਰ, ਮਾੜਾ ਜਿਹਾ ਹੱਦ।
ਕੱਢ।
ਫੜਾ ਦਿੰਦਾ ਜੀ, ਗੱਲ ਕਰਾ।
ਤੁਹਾਨੂੰ ਆਪਦੇ ਵਿਊਆਂ ਦੀ ਪੈ ਜਾਂਦੀ ਹੈ, ਬੰਦੇ ਦੀ ਜਾਨ ਨਿਕਲਦੀ, ਐਸੇ ਗੱਲੋਂ ਬੇੜਾ ਕਰਕੇ ਨਾ ਦੁਨੀਆ ਦਾ। ਵੀਡੀਓ ਬਣਾਈ ਕੇ ਫੋਟੋ ਖਿੱਚੀਆਂ ਤੁਸੀਂ?
ਨਹੀਂ, ਫੋਟੋ ਖਿੱਚਣਾ ਸੀ, ਉਹ ਮੈਸੇਜ ਕਰਦੇ ਸੀ ਗਰੁੱਪ 'ਚ ਜੀ ਅੱਗੇ ਵੀ।
ਫੋਟੋ ਖਿੱਚੀਆਂ। ਅੱਗੇ ਆਓ ਥੋੜਾ ਜਿਹਾ, ਅੱਗੇ ਆਓ।
ਇਹ ਬੰਦਾ ਸਿਆਣਾ ਲੱਗਦਾ ਜੀ ਮੈਨੂੰ।
ਹਾਂਜੀ
ਫੋਟੋ ਨਹੀਂ, ਬੰਦਾ ਤਾਂ ਬੰਦੇ ਤਾਂ ਸਾਰੇ ਹੀ ਸਿਆਣੇ ਹੁੰਦੇ ਆ। ਫੋਟੋ ਖਿੱਚੀਆਂ ਕੱਲੀਆਂ?
ਹਾਂਜੀ ਹਾਂਜੀ, ਫੋਟੋ ਖਿੱਚਣੀ।
ਠੀਕ ਹੈ, ਫੋਨ ਸਾਡੇ ਕੋਲੇ, ਠੀਕ ਹੈ, ਫੋਨ ਥਾਣੇ ਮਿਲਣਗੇ, ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਠੀਕ ਹੈ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ ਸਰ। ਠੀਕ ਹੈ, ਠੀਕ ਹੈ।
ਕੀ ਕਰਦੇ ਹੋ ਕੰਮ, ਕੀ ਕਰਦੇ ਹੋ?
ਮੈਂ ਲੱਗਿਆ ਵਾ ਜੀ ਇੱਥੇ ਦੁਕਾਨ 'ਤੇ ਜੀ।
ਦੁਕਾਨ ਤੇ ਲੱਗੇ ਹੋਏ। ਤੂੰ ਕੀ ਕਰਦਾ ਓਏ? ਉਰੇ ਆ ਇੱਧਰ,
ਹਾਂਜੀ, ਮੇਰਾ ਤਾਂ ਚੈਨਲ ਆ ਜੀ, ਪੇਜ ਚਲਾਉਂਦਾ ਮੈਂ।
ਕੀ ਕਰਦਾ ਤੂੰ? ਅੱਛਾ, ਤੇ ਤੂੰ ਪੇਜ ਚਲਾਉਣਾ ਤਾਂ ਤੂੰ ਵਿਊ ਇਕੱਠੇ ਕਰਦਾ ਜੇ ਮਰ ਜਾਂਦਾ ਤਾਂ?
ਉਹ ਮੈਨੂੰ ਲੱਗਿਆ ਕਿਤੇ ਹੀ ਮਰਿਆ ਪਿਆ ਗਾ।
ਹੁਣ ਤੁਹਾਡਾ ਆਮ ਲੋਕਾਂ ਦਾ ਕੋਈ ਫਰਜ਼ ਨਹੀਂ ਬਣਦਾ। ਲੋਕ ਦੁਨੀਆ ਮਰਦੀ ਮਰੀ ਜਾਵੇ ਜਿੱਥੇ ਮਰਜੀ, ਹਰੇਕ ਥਾਂ ਤੇ ਪੁਲਿਸ ਜਾਵੇ।
ਆਹ ਕਿਹੜਾ ਡੱਗਿਆ ਪਿਆ ਓਏ? ਖੜ ਜਾ ਓਏ, ਵੀਡੀਓ ਬਣਾਉਨੇ ਆ। ਇਧਰੋਂ ਬਣਾਉਣ ਦੇ ਮੈਨੂੰ ਓਏ। ਆ ਬੰਦਾ ਡਿੱਗਿਆ ਪਿਆ ਜੀ,
ਆਹ ਦੇਖੋ ਜੀ।
ਆਹ ਦੇਖੋ ਵੀਰੋ, ਮੈਨੂੰ ਲੱਗਦਾ ਇਹਦਾ ਚਿੱਟਾ ਲੱਗਿਆ ਹੋਇਆ, ਚਿੱਟੇ ਨਾਲ ਡਿੱਗਿਆ ਪਿਆ, ਚਿੱਟਾ ਪੀ ਕੇ।
ਆਪਾਂ ਵੀਡੀਓ ਬਣਾਈ ਜਾਂਦੇ, ਬੰਦਾ ਡਿੱਗਿਆ ਪਿਆ ਯਾਰ।
ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਆ ਗਈ, ਉਹ ਚਿੱਟੇ ਦੇ ਨਸ਼ੇ ਨਾਲ ਟੁੰਨ ਰਹਿੰਦੀ ਆ।
ਕੀ ਹੋ ਗਿਆ ਓਏ? ਉਹ ਕੀ ਹੋ ਗਿਆ ਇਹਨੂੰ?
ਆ ਬੰਦਾ ਬਾਈ ਮਰਿਆ ਪਿਆ ਮੈਨੂੰ ਲੱਗਦਾ, ਆਹ ਦੇਖੋ। ਬਣਾ ਲਾ ਵੀਡੀਓ, ਬਣਾ ਲਾ।
ਉਹ ਮਰਿਆ, ਵੀਡੀਓ ਬਣਾ ਲਓ, ਸ਼ਰਮ ਨਹੀਂ ਆਉਂਦੀ? ਉਹ ਇਹਨਾਂ ਨੂੰ ਚੱਕ ਚੁੱਕ ਲਾਓ, ਇਹਨੂੰ ਐਂਬੂਲੈਂਸ ਨੂੰ ਫੋਨ ਲਾਇਆ ਕਿਸੇ ਨੂੰ?
ਉਹ ਨਹੀਂ ਬਾਈ, ਕੋਈ ਨਹੀਂ, ਤੂੰ ਵੀਡੀਓ ਬਣਾ ਲਾ ਆਪੇ। ਅੱਜ ਕੱਲ ਦੀ ਜਿਹੜੀ ਪੀੜ੍ਹੀ ਆ ਨਾ ਇਹ ਬਸ।
ਉਹ ਮੈਨੂੰ ਮੋਟਰਸਾਈਕਲ ਲਾਉਣ ਦੇ ਸਾਈਡ ਤੇ ਜਾ।
ਆਹ ਦੇਖੋ ਬਾਈ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਕਰ ਦਿਓ। ਆ ਬੰਦਾ ਜਿਹੜਾ ਮੈਨੂੰ ਲੱਗਦਾ ਮਰਿਆ ਪਿਆਗਾ ਬਾਈ, ਧਿਆਨ ਨਾਲ ਦੇਖੋ ਬਾਈ ਸਾਰੇ ਜਣੇ।
ਉਹ ਕਜਦੇ ਕਮਲਿਓ, ਉਹ ਕਿਸੇ ਦਾ ਫੋਨ ਲਾਇਆ ਇਹਨੂੰ, ਵੇਖ ਲਓ ਕਿਵੇਂ ਆ ਇਹਨੂੰ, ਕੀ ਹੋਇਆ ਇਹਨੂੰ, ਵੇਖ ਤਾਂ ਲਓ ਪਹਿਲਾਂ।
ਉਹ ਬਾਈ ਹੱਥ ਨਾਲ ਲਾ, ਐਵੇਂ ਤੇਰੇ ਪੱਲੇ ਪੈ ਜੂ, ਰਹਿਣ ਦੇ ਤੂੰ।
ਹਾਂ ਕਮਲੇ ਯਾਰ।
ਆਹ ਦੇਖੋ ਬਾਈ, ਅੱਜ ਕੱਲ ਦੀ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਬਾਈ, ਸਾਰੇ ਜਾਣੇ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਬਾਈ, ਸ਼ੇਅਰ ਕਰ ਦਿਓ ਵੱਧ ਤੋਂ ਵੱਧ।
ਉਹ
ਅੱਜ ਕੱਲ ਦੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਨਸ਼ੇ ਨਾਲ ਬਾਈ ਮੈਨੂੰ ਲੱਗਦਾ ਚਿੱਟਾ ਲੱਗਿਆ ਹੋਇਆ ਹਨਾ ਇਹਦਾ, ਚਿੱਟਾ ਲਾ ਕੇ ਮਰ ਮੁਰ ਗਿਆ।
ਫੋਨ ਲਾਈਏ ਬਾਈ ਯਾਰ, ਯਾਰ ਜਮਾਂ ਯਾਰ ਸਿਧਰੇ ਹੋਏ ਪਏ ਯਾਰ। ਯਾਰ ਤੁਹਾਨੂੰ ਕੀ ਪਤਾ ਚਿੱਟਾ ਲੱਗਿਆ ਯਾਰ।
ਉਹ ਆ ਵੀ ਦਿਸੀ ਜਾਂਦਾ ਬਾਈ, ਦੇਖ ਤਾਂ ਸਹੀ। ਆ ਵੇਖ ਮੱਖੀਆਂ ਵੜ ਵੜ ਨਿਕਲੇ, ਮਤਲਬ ਮਰ ਗਿਆ,
ਹੋਰ ਉਹ ਮਰ ਨਾ ਗਿਆ, ਥਾਣੇ ਫੋਨ ਲਾ ਯਾਰ, ਉਹੀ ਗੱਲ।
ਮਰ ਗਿਆ। ਉਹ ਰਹਿਣ ਦੇ ਬਾਈ ਤੁਸੀਂ। ਉਹ ਇੱਧਰ ਦੀ ਬਣਾ ਓਏ, ਮੇਰੇ ਨਾਲ ਤਾਂ ਪੰਜ ਸੌ ਬੰਦਾ ਜੁੜ ਗਿਆ।
ਜੁੜ ਗਿਆ।
ਹਾਂ, ਉਦੋਂ ਹੀ ਵਾਇਰਲ ਹੋ ਜਾਂਦੀ ਹੈ ਮੇਰੀ ਤਾਂ, ਫੋਲੋਵਰ ਹੀ ਬਹੁਤ ਆ।
ਫੋਨ ਲਾ ਬਾਈ ਫੋਨ।
ਦੇਖੋ ਜੀ।
ਇੱਧਰੋਂ ਜੇ ਬਣਾਉਣਾ, ਇੱਥੋਂ ਜੇ ਬਹੁਤ।
ਲੱਗ ਗਿਆ ਕਿ ਮੈਂ ਕਰਾਂ?
ਆਹ ਦੇਖੋ ਬਾਈ,
ਮੈਂ ਲਾਉਣਾ ਲਾਉਣਾ ਇਹਨਾਂ ਨੇ ਕਾਹਦਾ ਲਾਉਣਾ। ਉਹ ਮ-
ਆਹ ਦੇਖੋ ਜੀ।
ਥਾਣੇ ਫੋਨ ਲਾਉਣ ਦੇ ਜ-
ਉਹ ਥਾਣੇ ਨਾਲ ਆਈਓ ਭਰਾਵਾ, ਸਾਨੂੰ ਵੀ ਫਸਾਏਗਾ।
ਕਿਉਂ?
ਵੀਡੀਓ ਬਣਾਉਣੀ ਬਣਾ ਲਾ ਤੂੰ, ਐਵੇਂ ਦੱਸ।
ਆ ਕਿਸੇ ਦਾ ਮਾਂ ਪਿਓ ਦਾ, ਕਿਸੇ ਦਾ ਜਵਾਕ ਆ ਕਿਸੇ ਦਾ ਇਹ।
ਆਹ ਦੇਖੋ, ਓ ਯਾਰ ਤੇਰਾ ਥੋੜੀ ਆ ਬਾਈ, ਤੇਰਾ ਲੱਗਦਾ ਕੁਛ ਇਹ। ਤੂੰ ਵੀਡੀਓ ਬਣਾਉਣੀ ਬਣਾ ਲਾ ਯਾਰ।
ਜਮਾਂ ਯਾਰ ਬੇਗਰਕ ਹੋਏ ਵੇ ਆ ਯਾਰ ਤੁਸੀਂ ਯਾਰ।
ਆਹ ਦੇਖੋ ਬਾਈ ਯਾਰ, ਅੱਜ ਕੱਲ ਦੇ ਜਿਹੜੇ ਵਿੱਚ ਦੀ ਆ ਕੇ ਐਵੇਂ ਬੁੱਧੀ ਜੀਵ ਬਣਦੇ ਆ।
ਕੱਲੇ ਭਰਾਵਾ ਚੈਨਲ ਮੇਰਾ ਵੀ ਚੱਲਦਾ, ਮੱਤਾ ਟੀਵੀ ਚੈਨਲ ਚੱਲਦਾ ਤੇ ਭੈਣ ਬ- ਬਣਾ ਤੇ ਇਹ ਕਿ ਕਿਸੇ ਦਾ ਜਵਾਕ ਹੋਊਗਾ ਇਹੋ ਜਿਹੇ ਵੀਹਾਂ ਤੋਂ ਮੈਂ ਹੀ ਕਰਾਉਣਾ।
ਪਰ ਤੂੰ ਬਣਾ ਲਾ ਵੀਡੀਓ, ਵਿਊ ਪਤਾ ਕਿੰਨੇ ਆਉਣਗੇ। ਆਹ ਦੇਖ ਸਾਢੇ ਅੱਠ ਸੌ ਹੋ ਗਿਆ, ਸਾਢੇ ਅੱਠ ਸੌ ਹੋ ਗਿਆ ਵੇਖ
ਤੁਹਾਡੇ ਭੈੜੇ ਵਿਊ ਤੁਹਾਡੇ। ਹਾਂ ਹੋ ਗਿਆ ਸਾਢੇ ਅੱਠ ਸੌ।
ਬਾਈ। ਕਮੈਂਟ ਕਰਕੇ ਦੱਸੋ ਸਾਰੇ ਜਣੇ ਵੀ ਇਹ ਬੰਦਾ ਬੰਦੇ ਦਾ ਤੁਹਾਨੂੰ ਕੀ ਲੱਗਦਾ, ਇਹਦਾ ਚਿੱਟਾ ਪੀਤਾ ਕਿ ਟੀਕਾ ਲੱਗਿਆ, ਦੱਸਿਓ ਬਾਈ।
ਇਹੋ। ਹੈਲੋ, ਹਾਂਜੀ ਸਦਰ ਥਾਣੇ ਤੋਂ ਬੋਲਦੇ ਜੀ?
ਉਹ ਬਾਈ ਕਿਉਂ ਨਾਲੇ ਯਾਰ ਤੂੰ ਸਾਨੂੰ ਫਸਵਾਏਂਗਾ ਯਾਰ।
ਉਹ ਉਹ ਯਾਰ ਤੁਸੀਂ ਆਪਦੇ ਵਿਊਆਂ ਦੇ ਚੱਕਰਾਂ 'ਚ ਬੈਠੇ ਆ, ਉਹੀ ਗੱਲ। ਹੈਲੋ ਹੈਲੋ, ਹਾਂਜੀ ਸਰ ਜੀ, ਆ ਕੱਚਾ ਰਾਹ ਨਹੀਂ ਸੂਏ ਦੇ ਨਾਲ, ਤੇ ਉਸ ਰਾਹ ਤੇ ਨਾ ਇੱਕ ਮੁੰਡਾ ਡਿੱਗਿਆ ਪਿਆ ਜੀ, ਪਤਾ ਨਹੀਂ ਉਹ ਖਾਦਾ ਕਿ ਪੀਤਾ ਕਿ ਐਕਸੀਡੈਂਟ ਕੋਈ ਮਾਰ ਕੇ ਤੁਰ ਗਿਆ, ਪਤਾ ਨਹੀਂ ਕੀ ਗੱਲ ਹੋਈ ਹੈ ਜੀ, ਐ ਨਹੀਂ ਪਤਾ।
ਉਹ ਵੀਰੇ ਰਹਿਣ ਦੇ ਯਾਰ, ਕਾਹਦੇ ਪਿੱਛੇ। ਆ ਨੌਜਵਾਨ ਚਿੱਟਾ ਲਾ ਲਾ ਕੇ ਫਿਰਦੇ। ਉਹ ਬਾਈ ਨਾ ਲਾਉਣ ਚਿੱਟਾ ਯਾਰ ਉਦੋਂ ਯਾਰ।
ਜਾਂ ਤਾਂ ਐਂਬੂਲੈਂਸ ਭੇਜ ਦਿਓ ਤੇ ਨਹੀਂ ਜੀ ਐਂ ਕਰੋ ਫਿਰ ਆਪਣੇ ਮੁਲਾਜ਼ਮ ਭੇਜ ਦਿਓ ਜੀ।
ਆਹ ਦੇਖੋ ਜੀ,
ਠੀਕ ਹੈ ਜੀ, ਆ ਆ ਆ ਜਾਓ ਜੀ, ਜਲਦੀ ਆ ਜਾਓ ਜੀ। ਹਾਂਜੀ ਹਾਂਜੀ ਠੀਕ ਹੈ ਜੀ, ਆ ਜਾਓ ਜੀ।
ਉਹ ਬਾਈ ਯਾਰ ਨਾ ਲਾਉਣ ਉਦੋਂ ਚਿੱਟੇ ਯਾਰ।
ਚਿੱਟੇ ਯਾਰ ਲਾਉਣ, ਤੁਸੀਂ ਤਾਂ ਆਪਦੇ ਵਿਊਆਂ ਖਾਤਰ ਯਾਰ, ਦੋ ਵਿਊਆਂ ਖਾਤਰ ਭੈਣਾਂ ਤੇ ਬੇਗਿਰਕ ਹੋਏ ਆ।
ਦੋ ਵੀ ਕੋ ਅਸੀਂ ਤਾਂ ਲੋਕਾਂ ਨੂੰ ਜਾਗਰੂਕ ਕਰਦੇ ਆਂ ਵੀ ਨਾ ਯਾਰ ਲਾਉਣ ਚਿੱਟੇ ਬਾਈ ਯਾਰ ਉਦੋਂ।
ਕਿ ਨਾ ਚਿੱਟੇ ਚਿੱਟਾ ਯਾਰ ਤੁਹਾਨੂੰ ਕੀ ਪਤਾ ਚਿੱਟਾ ਲਾਇਆ ਲਾਇਆ ਇਹਨੇ?
ਤੇ ਦਿਖੀ ਜਾਂਦਾ ਦੇਖ।
ਓਏ ਬਾਈ ਯਾਰ ਆਪਾਂ ਯਾਰ ਆ ਇਹਨੂੰ ਹੱਥ ਲਾ ਕੇ ਵੇਖ ਯਾਰ ਬਾਈ, ਮਾੜਾ ਜਿਹਾ ਹਿਲਾ ਕੇ ਵੇਖ।
ਵੀਰੇ, ਉਹ ਬਾਈ ਯਾਰ ਕਿਉਂ ਹੱਥ ਲਾਉਣਾ ਯਾਰ, ਨਾਲੇ ਮਰਿਆ ਸਾਪਾ ਤੂੰ, ਨਾਲੇ ਸਾਡੇ ਗਲ ਪਵਾਏਗਾ ਯਾਰ।
ਓ ਯਾਰ ਮਰਿਆ ਸਰਪ, ਤੂੰ ਤਾਂ ਉਹੀ ਤਾਂ ਗੱਲ ਆ, ਤੁਹਾਨੂੰ ਬਿੰਦੇ ਬਿੰਦੇ ਕਹਿ ਹਟਿਆ ਕਿਸੇ ਦਾ।
ਦੇਖੋ ਜੀ, ਅੱਜ ਕੱਲ ਦੀ ਨੌਜਵਾਨ ਪੀੜ੍ਹੀ ਨਸ਼ਾ ਕਰ ਕਰਕੇ ਐ ਚਿੱਟਾ ਮਰਨ ਵਾਲੇ ਮਾਂ ਪਿਓ ਨੂੰ ਦੁਖੀ ਕਰਦੇ ਆ, ਨਾਲੇ ਆਪ ਦੁਖੀ ਹੁੰਦੇ ਆਗੇ।
ਜਮਾਂ ਯਾਰ ਬੇਗਰਕ ਹੋਏ ਵੇ ਆ ਬੰਦੇ ਯਾਰ, ਜਮਾਂ ਹੀ ਯਾਰ।
ਦੇ ਮਾਵਾਂ ਤਾਂ ਹੀ ਧਾਹਾਂ ਮਾਰ ਮਾਰ ਕੇ ਰੋਂਦੀਆਂ।
ਉਹ ਭਰਾਵੋ ਇਹ ਤਾਂ ਬਾਈ ਮੰਡੀਰ ਆ ਯਾਰ, ਆ ਵੀਹਾਂ ਦੀ ਖਾਤਰ ਤੇ ਇਹਨੂੰ ਚੱਕਦੇ ਨਹੀਂ, ਇਹਨੂੰ
ਵੀਡੀਓ ਬਣਾਉਣੀ ਤਾਂ ਬਣਾ ਲਾ ਬਾਈ ਯਾਰ।
ਅਕਸਰ ਇਹ ਵੀ ਇਨਸਾਨ ਹੀ ਹੈ ਕਰੀਏ।
ਮੈਨੂੰ ਤਾਂ ਵੀਡੀਓ 'ਚ ਵੇਖ ਕੇ ਦੱਸੋ।
ਇਹਨੂੰ ਚੱਕ ਲਓ ਭਰਾਵੋ।
ਰੋਕ ਰੋਕ ਪੰਮੇ, ਰੋਕ ਲਾ ਗੱਡੀ ਉੱਥੇ, ਗਾਂਹ ਲਾ ਯਾਰ, ਗਾਂਹ ਲਾ। ਵੀਡੀਓ ਬਣਾਉਣ ਦੀ ਪਈ ਕੰਜਰਦਿਆਂ ਨੂੰ।
ਚਾਹ ਮਿਸਤਰੀਆ ਫਸਾਤੇ ਨਾ, ਆਪ ਤਾਂ ਮਰਨਾ ਹੀ ਮਰਨਾ,
ਬਸ ਰੋਕ, ਰੋਕੋ।
ਉਹ ਨਹੀਂ ਫਸਾਏ, ਫਸਾਤਾ
ਨਾਲ ਸਾਨੂੰ ਵੀ ਮਰਵਾਤਾ ਗਾ ਤੂੰ।
ਆ ਜੀ ਸਰ ਵੇਖੋ ਜੀ,
ਫੋਨ ਕਿਹਨੇ ਕੀਤਾ ਸੀ?
ਮੈਂ ਕਰਿਆ ਸੀ
ਆਹ ਬੰਦਾ ਜੀ।
ਆਹ ਤਾਂ ਜੀ ਵੀਡੀਓ ਬਣਾਈ ਜਾਂਦੇ ਆ।
ਮਲਕੀਤ, ਹਾਂਜੀ, ਪਾਣੀ ਕੱਢ ਆਪਣੀ ਗੱਡੀ 'ਚ।
ਨਬਜ ਤਾਂ ਚੱਲਦੀ ਆ ਜਨਾਬ,
ਉਹ ਸਹੀ ਹੈ ਬੰਦਾ ਯਾਰ, ਐਵੇਂ।
ਪਰ ਇਹਨੂੰ ਮੂੰਹ।
ਫੋਨ ਫੋਨ ਤੁਸੀਂ ਕੀਤਾ ਸੀਗਾ?
ਹਾਂਜੀ ਸਰ।
ਕੀ ਨਾਂ ਤੁਹਾਡਾ?
ਮੇਰਾ ਨਾਂ ਰਾਜੂ ਹੈ, ਮੈਂ ਮਿਸਤਰੀ ਦਾ ਕੰਮ ਕਰਦਾ।
ਕੀ ਕੰਮ ਕਰਦਾ? ਮਲਕੀਤ, ਪਾਣੀ ਕੱਢ ਆਪਣੀ ਗੱਡੀ 'ਚੋਂ, ਫਟਾਫਟ ਦੇ ਪਾਣੀ ਕੱਢ ਕੇ। ਬੰਦਾ ਸਹੀ ਹੈ, ਕੁਝ ਨਹੀਂ ਹੋਏਗਾ। ਪਾਣੀ ਲਿਆ ਕੱਢ ਕੇ ਫਟਾਫਟ ਯਾਰ। ਕੌਣ ਕੌਣ ਸੀ ਪਹਿਲਾਂ? ਕੌਣ ਆਇਆ ਸੀ ਇੱਥੇ?
ਇਹ ਸਾਡੇ ਨਾਲੋਂ ਪਹਿਲਾਂ ਇਹ ਸੀਗਾ ਜੀ, ਇਹ ਮੁੰਡਾ ਵੀ ਸੀਗਾ ਜੀ, ਇਹ ਪਹਿਲਾਂ ਸੀਗਾ,
ਇਹ ਪਹਿਲਾਂ ਖੜੇ ਸੀ? ਤੁਸੀਂ ਪਹਿਲਾਂ ਆਏ?
ਹਾਂਜੀ ਹਾਂ।
ਇਹਦਾ ਵੀਡੀਓ ਬਣਾਈ ਜਾਂਦੇ ਸੀਗੇ।
ਮੈਂ ਵੇਖਿਆ ਨੂੰ, ਵੇਖ ਲਿਆ ਮੈਂ ਗੱਡੀ ਦੇ ਵਿੱਚੋਂ। ਕੋਈ ਨਹੀਂ, ਤੂੰ ਵੀ ਬਣਾਉਂਦੀ ਵੀਡੀਓ ਹਨਾ?
ਆ ਲਓ ਜਨਾਬ, ਆ ਲਓ ਪਾਣੀ।
ਆ ਫਟਕਣ
ਠੀਕ ਹੈ ਜੀ, ਠੀਕ ਹੈ। ਮਾੜਾ ਜਿਹਾ ਚੱਕ ਕੇ ਸਾਫ ਸਾਫ ਥਾਂ ਤੇ ਕਰ ਲਈਏ।
ਹਾਂ, ਅੱਖਾਂ ਖੋਲ, ਅੱਖਾਂ ਖੋਲਣਾ ਜੀ। ਇੱਧਰ ਕਰੋ ਮੜਾ, ਇੱਧਰ ਪਾਸੇ ਕਰੋ ਮੜਾ ਆ, ਆ ਚਕਾਓ ਨਾਲ ਮਰ ਜੇ।
ਫੜੋ ਉਹਨੂੰ, ਚੱਕੋ।
ਹਾਂ,
ਆ ਮੋਟਰਸਾਈਕਲ ਚੱਕੋ, ਚੱਕੋ
ਪਾ ਹੱਥ ਓਏ ਵੀਡੀਓ ਵਾਲੇ।
ਇਹ ਲੱਤ ਲੱਤ
ਮੋਟਰਸਾਈਕਲ। ਕੱਢ ਲੱਤ ਥੱਲੇ, ਲੱਤ ਕੱਢ, ਲੱਤ ਥੱਲੇ।
ਮੋਟਰਸਾਈਕਲ ਚੱਕੋ,
ਮੋਟਰਸਾਈਕਲ ਖੜਾ ਕਰ ਦੇ।
ਪਰੇ ਕਰੋ ਮੋਟਰਸਾਈਕਲ।
ਹੋਰ ਤਾਂ ਨੀ ਕੋਈ ਡਿੱਗਿਆ?
ਹੈਲੋ
ਹੈਲੋ, ਮੈਂ ਪਾਣੀ ਮੜਾ ਮਾਰੇ, ਅੱਖਾਂ ਖੋਲਦਾ ਜੀ, ਖੋਲਦਾ ਜੀ ਅੱਖਾਂ ਮੜਾ ਜਿਹਾ।
ਖੋਲਦਾ ਖੋਲਦਾ ਜੀ। ਠੀਕ ਹੈ ਜੀ, ਸੁਰਤ ਚ ਆ ਗਿਆ।
ਛੋਟੇ, ਕੀ ਗੱਲ ਹੋਈ ਹੈ? ਬੈਠ, ਬਿਠਾਓ ਇਹਨੂੰ, ਬਿਠਾਓ, ਸਿੱਧਾ ਕਰੋ।
ਐਂ
ਕੋਈ ਨਹੀਂ, ਕੋਈ ਨਹੀਂ, ਆਰਾਮ ਨਾਲ ਬੈਠਣ, ਆਰਾਮ ਨਾਲ ਬੈਠਣ।
ਹਾਂ ਸਹੀ ਹੈ ਬਾਈ।
ਮੂੰਹ ਖੋਲ, ਮੂੰਹ ਖੋਲ, ਮੂੰਹ ਖੋਲ, ਮੂੰਹ ਖੋਲ ਛੋਟੇ।
ਖੋਲੋ ਮੂੰਹ, ਮੂੰਹ ਖੋਲੋ।
ਲੰਘਾ ਪਾਣੀ, ਲੰਘਾ, ਲੰਘਾ, ਲੰਘਾ।
ਠੀਕ ਆ ਬਾਈ।
ਇੱਕ ਮਿੰਟ ਬਾਈ, ਇੱਕ ਮਿੰਟ ਜੀ।
ਬੈਠ ਜਾਏਗਾ?
ਹਾਂਜੀ, ਇੱਕ ਮਿੰਟ, ਇੱਕ ਮਿੰਟ ਜੀ।
ਬਾਈ ਬਾਈ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਬਾਈ।
ਕੋਈ ਨਹੀਂ, ਆਰਾਮ ਨਾਲ। ਕੁਛ ਖਾਦਾ ਤਾਂ ਨਹੀਂ?
ਨਹੀਂ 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 ਜੀ, ਨਹੀਂ।
ਹਾਂ।
ਗਰਮੀ ਆ ਕੇ
ਪਸੀਨਾ ਪਸੂਨਾ ਦਾ
ਨਹੀਂ, ਪਸੀਨਾ ਨਹੀਂ, ਉਹਦਾ ਪਾਣੀ ਮਾਰ।
ਚੱਕਰ ਆ ਗਿਆ ਜੀ, ਚੱਕਰ ਆ ਗਿਆ ਜੀ, ਚੱਕਰ ਆ ਗਿਆ ਮੈਨੂੰ।
ਹੈ
ਹਵਾ ਲੱਗਣ ਦਿਓ।
ਗਰਮੀ ਕਰਕੇ?
ਹਾਂਜੀ ਹਾਂਜੀ, ਡਿੱਗ ਪਿਆ ਮੈਂ।
ਅੱਛਾ, ਲੈ ਪਾਣੀ, ਪਾਣੀ ਲੈ ਹੋਰ ਫਿਰ।
ਮੈਂ ਤਾਂ ਸਗੋਂ
ਮੂੰਹ ਖੋਲ, ਮੂੰਹ ਖੋਲ, ਮੂੰਹ ਖੋਲ, ਮੂੰਹ ਖੋਲ, ਪਾਣੀ ਹੋਰ।
ਪਾਣੀ ਪੀ ਲਾ ਬਾਈ ਫਿਰ।
ਕੋਈ ਨਸ਼ਾ ਪੱਤਾ ਤਾਂ ਨਹੀਂ ਕੀਤਾ ਹੈ?
ਨਹੀਂ ਨਹੀਂ ਜੀ, ਨਹੀਂ
ਲੱਤਾਂ ਹਿਲਾ ਕੇ ਦੇਖ ਕਰੇ, ਉੱਠ ਪਏਗਾ?
ਸਹੀ ਹੈ ਬੰਦਾ।
ਸਹੀ ਆ ਬਾਈ। ਦੇਖੀ ਮਾੜੀ ਕਿਤੇ ਦਰਦ ਦੁਰਦ ਤਾਂ ਨਹੀਂ ਹੁੰਦਾ?
ਨਹੀਂ ਨਹੀਂ ਨਹੀਂ, ਸਹੀ ਹੈ ਬਾਈ।
ਹੁਣ ਤੂੰ ਤੈਨੂੰ ਦਰਦ ਦੀ ਪਈ ਆ, ਉਦੋਂ ਤੂੰ ਲਾਈਵ ਹੋਇਆ ਬੈਠਾ ਸੀਗਾ।
ਉਹ ਨਹੀਂ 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 ਬਾਈ, ਉਹ ਨਹੀਂ ਨਹੀਂ ਬਾਈ, ਸਹੀ ਹੈ, ਸਹੀ ਹੈ ਬਾਈ।
ਇਹਦਾ ਕਰੀ ਜਾਂਦਾ ਸੀ ਚਿੱਟਾ ਪੀਤਾ ਐ
ਉਹ ਜੀ ਮੈਂ
ਤੁਹਾਨੂੰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ?
ਕਰਿਆ ਇਦਾਂ।
ਮੈਨੂੰ ਲੱਗਿਆ ਜੀ
ਆਇਆ ਓਏ,
ਸ਼ੁਕਰੀਆ ਜੀ, ਤੁਸੀਂ ਆਏ ਤਾਂ।
ਕਿਤੇ ਉਹ ਆ ਜੀ ਚਿੱਟਾ ਚੁੱਟਾ ਨਾ ਲੱਗਾ ਹੋਵੇ ਜੀ।
ਤੂੰ ਕੀ ਕੰਮ ਕਰਦਾ ਵੀਰੇ?
ਮੈਂ ਮਿਸਤਰੀ ਦਾ ਕੰਮ ਕਰਦਾ ਜੀ।
ਛੱਡ ਦਿਓ ਜੀ ਬਸ।
ਕਿਵੇਂ, ਠੀਕ ਹੈ? ਪਾਣੀ ਹੋਰ ਪੀਣਾ?
ਹਾਂਜੀ, ਨਹੀਂ ਜੀ ਨਹੀਂ, ਬਸ।
ਉੱਠੇਗਾ ਇੱਕ ਵਾਰੀ? ਮੈਨੂੰ ਉੱਠ ਕੇ, ਉੱਠ ਕੇ ਦਿਖਾਏ।
ਹਾਂਜੀ ਹਾਂਜੀ, ਇੱਕ
ਉੱਠ, ਆਰਾਮ ਨਾਲ, ਆਰਾਮ ਨਾਲ ਉਠਾਓ, ਆਰਾਮ ਨਾਲ।
ਠੀਕ ਆ ਬਾ, ਲੱਤਾਂ ਲੁੱਤਾਂ ਠੀਕ ਆ? ਲੈ ਠਾਈ
ਠੋ ਠੋ ਠੋ।
ਪਾ ਹੱਥ, ਤੂੰ ਵੀ ਛਲਾਰੂਆ, ਤੂੰ ਵੀ ਲੱਗਿਆ ਸੀਗਾ ਕੈਮਰਾ ਘੁਮਾਉਣ।
ਤੂੰ ਦੋਨੇ ਸੀਗੇ।
ਇੱਥੇ ਬਹਿ ਜਾ ਬਾਈ, ਮੋਟਰਸਾਈਕਲ ਤੇ ਬਹਿ ਜਾ ਮਾੜਾ ਜਿਹਾ। ਅਰੇ ਬਹਿ ਜਾ, ਬਹਿ ਜਾ,
ਇੱਥੇ ਮਾੜਾ ਮਾੜਾ ਜਿਹਾ ਟੋਕਾਂ ਜਿਹਾ ਲਾ ਲਾ।
ਕੋਈ ਨਹੀਂ, ਬੈਠ ਜਾ ਸੀਟ, ਬੈਠ ਜਾ ਸੀਟ ਤੇ, ਬੈਠ, ਬੈਠ ਜਾ ਸੀਟ ਤੇ।
ਅਰੇ ਬਹਿ ਜਾ, ਬਹਿ ਜਾ।
ਪਾਣੀ ਪੀਣਾ ਹੋਰ?
ਨਹੀਂ ਜੀ ਨਹੀਂ, ਬਸ ਜੀ ਬਸ, ਠੀਕ ਹੈ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਬਚਾ ਤਾ।
ਕੀ ਗੱਲ ਕੀ ਹੋਈ ਹੈ? ਕੀ ਕੰਮ ਕੀ ਕਰਦਾ?
ਮੈਂ ਤਾਂ ਮਲੀਮ ਆ ਜੀ,
ਕਿਹਦੇ ਕੋਲੇ?
ਬਾਂਸਲ ਕਿਆ ਕੋਲੇ ਆ ਜੀ।
ਅੱਛਾ, ਆੜਤ ਤੇ ਆ।
ਹਾਂਜੀ ਹਾਂਜੀ ਹਾਂਜੀ, ਉੱਥੇ ਮਲੀਮ ਆ।
ਤੇ ਐਂ ਡਿੱਗ ਕਿਵੇਂ ਪਿਆ?
ਉਹ ਗਰਮੀ ਸੀ, ਚੱਕਰ ਆ ਗਿਆ ਇੱਕੋ ਦਮ ਜੀ, ਮੈਨੂੰ ਪਤਾ ਨਹੀਂ ਲੱਗਿਆ।
ਮੈਨੂੰ ਸੱਚੀ ਗੱਲ ਦੱਸੀ, ਤੇਰੀ ਜਾਨ ਬਚ ਗਈ, ਨਸ਼ਾ ਪੱਤੇ ਵਾਲਾ ਕੰਮ ਤਾਂ ਨਹੀਂ ਗਾ?
ਨਹੀਂ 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 ਜੀ, ਸ- ਨਹੀਂ ਨਹੀਂ ਜੀ, ਸੱਚੀ ਗੱਲ। ਨਹੀਂ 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 ਜੀ, ਇਹੋ ਜਿਹੀ ਕੋਈ ਗੱਲ ਨਹੀਂ ਜੀ। ਮੈਂ ਤਾਂ ਬੱਚਿਆਂ ਵਾਲਾ ਹੈਗਾ ਜੀ, ਬੱਚੇ ਆ ਮੇਰੇ ਤਾਂ ਛੋਟੇ ਛੋਟੇ।
ਨਹੀਂ ਨਹੀਂ, ਤਲਾਸ਼ੀ ਉਹਦਾ ਮਰ ਕੇ ਬਚਿਆ।
ਮਾੜੀ ਮੋਟੀ ਤਲਾਸ਼ੀ ਲੈ ਲੈ ਕੇ ਦੇਖ ਲਓ, ਕੀ ਪਤਾ
ਕੋਈ ਨਹੀਂ, ਕੋਈ ਨਹੀਂ, ਉਹ ਬਾਅਦ ਚ ਲੈ ਲਾਂਗੇ ਤਲਾਸ਼ੀ, ਪਹਿਲਾਂ ਜਾਨ ਬਚਾ ਉਹਦੀ।
ਹਾਂਜੀ ਹਾਂਜੀ, ਸ਼ੁਕਰੀਆ ਜੀ ਤੁਹਾਡਾ ਬਹੁਤ ਬਹੁਤ।
ਕੋਈ ਨਹੀਂ।
ਓਹੋ।
ਪਹਿਲਾਂ ਪਹਿਲਾਂ ਕੌਣ ਸੀਗਾ ਇੱਥੇ?
ਆ ਸੀਗਾ ਜੀ।
ਤੁਸੀਂ ਦੋਨੇ ਸੀ?
ਹਾਂ ਜੀ।
ਤੁਹਾਨੂੰ ਮਾੜੀ ਮੋਟੀ ਸ਼ਰਮ ਹੈ ਨਹੀਂ?
ਉਹ ਜੀ ਮੈਨੂੰ ਤਾਂ ਲੱਗਿਆ ਕਿਤੇ ਜੀ ਇਹਨਾਂ ਕੋ ਖਾਦਾ।
ਨਹੀਂ ਖਾਦਾ ਤੇ ਮਤਲਬ ਜੇ ਖਾਦਾ ਤੇ ਫਿਰ ਲਾਈਵ ਕਰਨਾ ਸੀਗਾ ਤਾਂ। ਇਧਰ ਆਓ ਨੇ ਕਿਹਾ ਤੂੰ ਇਧਰ ਆਓ ਰੇ, ਇਧਰ ਆਓ ਰੇ ਮੇਰੇ ਕੋਲ।
ਵੱਡੇ ਯੂਟਿਊਬਰ।
ਤੂੰ ਵੀ ਬਣਾਉਂਦੇ ਵੀਡੀਓ ਇਹਦੇ ਨਾਲ ਹੀ ਹੈ?
ਹਾਂਜੀ।
ਹੱਸਣ ਵਾਲੀ ਕਿਹੜੀ ਗੱਲ ਕਿ ਮੂੰਹ ਹੀ ਇਹੋ ਜਿਹਾ?
ਇਹ ਤਾਂ ਜੀ ਹੋਰ ਹੀ ਕੁਝ ਬੋਲੀ ਜਾਂਦੇ ਸੀਗੇ।
ਤੈਨੂੰ ਮਾੜੀ ਮੋਟੀ ਅਕਲ ਨਹੀਂ ਦਿੱਤੀ? ਤੁਸੀਂ ਰੌਲਾ ਪਾਈ ਜਾਂਦੇ, ਤੁਹਾਡਾ ਲਾਈਵ ਮੈਂ ਦੇਖ ਲਿਆ। ਕੀ ਆਖੀ ਜਾਂਦੇ ਕਿੰਨੇ ਮੋਬਾਈਲ ਕੋਲੇ ਆ?
ਮੋਬਾਈਲ ਮੋਬਾਈਲ ਹੈਗਾ ਤੇਰੇ ਕੋਲੇ?
ਕੋਈ ਨਹੀਂ, ਮੋਬਾਈਲ ਫੜ ਪੰਮੇ ਇਹਨਾਂ ਦੇ।
ਲਿਆ ਫੜਾ ਉਰੇ ਮੈਂ।
ਮੋਬਾਈਲ ਦੇ ਆਪਦਾ, ਮੋਬਾਈਲ ਦੇ
ਤੂੰ ਵੀ ਫੜਾ ਓਏ, ਆ ਤੂੰ ਵੀ ਫੜਾ।
ਦੇ ਮੋਬਾਈਲ ਆਪਦਾ,
ਮੈਂ
ਇਹ
ਮੋਬਾਈਲ ਕੱਢੋ ਆਪਦਾ ਤੂੰ।
ਡੈਡੀ ਨਾਲ ਕਰਾ ਦੇਣਾ ਗੱਲ ਜੀ।
ਤੇ ਫੜੋ।
ਆ ਡੈਡੀ ਨਾਲ ਹੀ ਕਰਾ ਦੇ ਪਹਿਲਾਂ ਮੋਬਾਈਲ ਮੋਬਾਈਲ ਫੜਾ ਤੂੰ
ਉਹ ਡੈਡੀ ਤੇਰਾ ਜੱਜ ਲੱਗਿਆ,
ਉਹ ਫਾਲੋਅਰ ਬਹੁਤ ਆ ਜੀ ਮੇਰੇ।
ਤਾਂ ਫਾਲੋਅਰ ਤੈਨੂੰ ਬਾਅਦ ਦੱਸਾਂ, ਪਹਿਲਾਂ ਮੋਬਾਈਲ ਫੜਾ।
ਇਹਦੇ ਡੰਡੇ ਮਾਰੋ ਚਾਰ।
ਉਹ ਬਾਈ ਐਂ ਕਾਹਤੋਂ ਕਰਦਾ ਯਾਰ?
ਉਰੇ ਫੜਾ ਮੈਨੂੰ, ਉਰੇ ਫੜਾ ਡੰਡਾ ਮੈਨੂੰ,
ਇਹ ਤਾਂ ਜੀ ਹੋਰ ਹੀ ਕੁਝ ਕਰੀ ਜਾਂਦਾ।
ਆ ਫੜਾਈ ਯਾਰ ਮਾੜਾ ਜਿਹਾ ਹੱਦ
ਕੱਢ।
ਫੜਾ ਦੇਣਾ ਜੀ, ਫੜਾ
ਕਿਵੇਂ
ਤੁਹਾਨੂੰ ਆਪਦੇ ਵਿਊਆਂ ਦੀ ਪੈ ਜਾਂਦੀ ਹੈ, ਬੰਦੇ ਦੀ ਜਾਨ ਨਿਕਲਦੀ, ਐਸੇ ਗੱਲੋਂ ਬੇੜਾ ਕਰਕੇ ਨਾ ਦੁਨੀਆ ਦਾ।
ਗੱਲ ਕਰਾ ਦੇਣਾ।
ਆ ਲਾ ਖੋਲ, ਦੱਸ ਕਿੰਨਾ ਇਹਦਾ।
ਉਹ ਰਹਿਣ ਦੇ, ਲੋਕ ਦਾ ਕੀ ਕਰਨਾ ਆਪਾਂ ਯਾਰ। ਕੋਈ ਨਹੀਂ, ਫੋਨ ਰੱਖ ਕੋਲੇ ਤੂੰ, ਆਪਾਂ ਲੋਕ ਜੋ ਕੀ ਕੱਢਣਾ। ਇਹਦਾ ਲੈ ਲੈ ਫੋਨ, ਆ ਵੀ ਪਾ ਜੇਬ 'ਚ।
ਆ ਵੀ ਫੜ ਮਨਜੀਤ, ਆ ਵੀ ਫੜ।
ਆ ਵੀ ਫੜ।
ਉਹ ਆ ਵੀ ਨਾਲ ਹੀ ਸੀਗਾ,
ਮੈਂ ਬਾਅਦ ਚ ਆਇਆ ਜੀ।
ਕੋਲੇ ਸੀ ਨਾ। ਆਪਦਾ ਫੋਨ ਫੜਾ ਦੇ ਵੀਰੇ ਉਧਰ, ਫੋਨ ਫੜ ਮਲਕੀਤ, ਫੜ ਫੋਨ। ਇਹ ਵੀ ਮਿਸਤਰੀ ਆ ਤੂੰ?
ਇਹ ਹਾਂਜੀ, ਇਹ ਮੈਂ ਤਾਂ ਇੱਧਰੋਂ ਪਿੱਛੇ ਹੀ ਆ ਰਿਹਾ ਸੀਗਾ ਜੀ।
ਤੂੰ ਕਿੱਧਰੋਂ ਆ ਰਿਹਾ ਸੀਗਾ?
ਇਹ ਮੇਰੇ ਆਉਣ ਤੋਂ ਪਹਿਲਾਂ ਤਿੰਨ ਜਣੇ ਇੱਥੇ ਖੜੇ ਸੀ ਤੇ ਵੀਡੀਓ ਬਣਾਈ ਜਾਂਦੇ ਸੀਗੇ, ਇੱਕ ਇਹ ਤੇ ਇੱਕ ਇਹ ਮੁੰਡਾ ਜੀ।
ਵੀਡੀਓ ਕਿਹੜੇ ਕਿਹੜੇ ਬਣਾਉਂਦੇ ਸੀ?
ਨਹੀਂ, ਉਹ ਤਾਂ ਹਟ ਗਿਆ ਸੀ ਮੇਰੇ ਆਉਣ ਤੇ ਜੀ।
ਤੇ ਉਹ ਪਿੱਛੇ ਖੜਾ ਜਿਹੜਾ
ਮੈਂ ਜਦੋਂ ਕਿਹਾ ਨਾ ਵੀ ਤੁਸੀਂ ਵੀਡੀਓ ਕਾਹਤੋਂ ਬਣਾਉਣੇ, ਉਹ ਹਟ ਗਿਆ ਸੀ।
ਵੀਡੀਓ ਬਣਾਈ ਕੇ ਫੋਟੋ ਖਿੱਚੀਆਂ ਤੁਸੀਂ?
ਨਹੀਂ, ਫੋਟੋ ਖਿੱਚਣਾ ਸੀ, ਉਹ ਮੈਸੇਜ ਕਰਦੇ ਸੀ ਗਰੁੱਪ 'ਚ ਜੀ ਅੱਗੇ ਵੀ।
ਫੋਟੋ ਖਿੱਚੀਆਂ? ਅੱਗੇ ਆਓ ਥੋੜਾ ਜਿਹਾ, ਅੱਗੇ ਆਓ।
ਹਾਂ ਹਾਂ
ਤੇ ਬੰਦਾ ਸਿਆਣਾ ਲੱਗਦਾ ਜੀ ਮੈਨੂੰ।
ਹਾਂਜੀ
ਫੋਟੋ ਨਹੀਂ, ਬੰਦਾ ਤਾਂ ਬੰਦੇ ਤਾਂ ਸਾਰੇ ਹੀ ਸਿਆਣੇ ਹੁੰਦੇ ਆ। ਫੋਟੋ ਖਿੱਚੀਆਂ ਕੱਲੀਆਂ?
ਹਾਂਜੀ ਹਾਂਜੀ ਫੋਟੋ ਖਿੱਚਣੀ।
ਠੀਕ ਹੈ, ਫੋਨ ਸਾਡੇ ਕੋਲੇ, ਠੀਕ ਹੈ, ਫੋਨ ਥਾਣੇ ਮਿਲਣਗੇ, ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਠੀਕ ਹੈ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ ਸਰ। ਠੀਕ ਹੈ, ਠੀਕ ਹੈ।
ਕੀ ਕਰਦੇ ਹੋ ਕੰਮ, ਕੀ ਕਰਦੇ ਹੋ?
ਮੈਂ ਲੱਗਿਆ ਵਾ ਜੀ ਇੱਥੇ ਦੁਕਾਨ 'ਤੇ ਜੀ।
ਦੁਕਾਨ ਤੇ ਲੱਗੇ ਹੋਏ। ਤੂੰ ਕੀ ਕਰਦਾ ਓਏ? ਉਰੇ ਇੱਧਰ,
ਹਾਂਜੀ, ਮੇਰਾ ਤਾਂ ਚੈਨਲ ਆ ਜੀ, ਪੇਜ ਚਲਾਉਣਾ ਮੈਂ।
ਕੀ ਕਰਦਾ ਤੂੰ? ਅੱਛਾ, ਤੇ ਤੂੰ ਪੇਜ ਚਲਾਉਣਾ ਤਾਂ ਤੂੰ ਵਿਊ ਇਕੱਠੇ ਕਰਦਾ ਜੇ ਮਰ ਜਾਂਦਾ ਤਾਂ?
ਉਹ ਮੈਨੂੰ ਲੱਗਿਆ ਕਿਤੇ ਜੀ ਮਰਿਆ ਪਿਆ ਹੈਗਾ।
ਹੁਣ ਤੁਹਾਡਾ ਆਮ ਲੋਕਾਂ ਦਾ ਕੋਈ ਫਰਜ਼ ਨਹੀਂ ਬਣਦਾ। ਲੋਕ ਦੁਨੀਆ ਮਰਦੀ ਮਰੀ ਜਾਵੇ ਜਿੱਥੇ ਮਰਜੀ, ਹਰੇਕ ਥਾਂ ਤੇ ਪੁਲਿਸ ਜਾਵੇ।
ਅਸੀਂ ਤਾਂ ਸੁਨੇਹਾ ਦਿੰਦੇ ਸੀ ਲੋਕਾਂ ਨੂੰ ਜੀ ਵੀ ਇਹੋ ਜਿਹਾ ਕੰਮ,
ਜਨਾਬ,
ਸੁਨੇਹਾ ਦਿੰਦੇ ਸੀ।
ਨਸ਼ਾ ਵੱਧ ਰਿਹਾ ਜੀ, ਨਸ਼ਾ ਵੱਧ ਰਿਹਾ ਜੀ।
ਥਾਣੇ ਦੇ ਪਹਿਲੇ ਹੀ ਨਫਰੀ ਘੱਟ ਹੈ ਜੀ, ਮੁਲਾਜ਼ਮ ਕਿੱਥੋਂ ਜਾਣ? ਇਹ ਤਾਂ ਇਹਨੂੰ ਕਹੀ ਜਾਂਦੇ ਸੀਗੇ ਵੀ ਇਹਦਾ ਚਿੱਟਾ ਲਾਇਆ ਫਲਾਨਾ ਢੌਂਕਾ, ਉਹ ਲਾਈਵ ਇਹਨਾਂ ਦਾ ਵੇਖ ਲਓ ਕੀ ਕੁਛ ਬੋਲਿਆ ਇਹਨਾਂ ਨੇ।
ਪਰਮਜੀਤ ਆ ਫੜ ਪੰਮੇ,
ਤੇ ਮੈਂ ਇਹਨਾਂ ਨੂੰ
ਤੇਰਾ ਚੈਨਲ ਹੈ ਹੈਂ?
ਹਾਂਜੀ,
ਤੇ ਕੋਈ ਕਿਸੇ ਦੀ ਜਾਨ ਨਿਕਲਦੀ ਹੋਵੇ, ਜੇ ਅਸੀਂ ਨਾ ਕੁਦਰਤੀ ਆਉਂਦੇ, ਤੁਹਾਡੇ ਕੋਲ ਪਾਣੀ ਹੈ ਨਹੀਂ ਸੀ ਦੇਣ ਵਾਸਤੇ ਨੂੰ?
ਉਹ ਅਸੀਂ ਕਿਹਾ ਜੀ ਕਿਤੇ ਆਪਦੇ ਤੇ ਨਾ ਪੈ ਜੇ ਜੀ, ਤਾਂ ਕਰਕੇ।
ਪਾਣੀ ਤਾਂ ਅਸੀਂ ਦੇ ਰਹੇ ਸੀਗੇ ਜੀ, ਸਾਨੂੰ ਵੀ ਰੋਕਤਾ, ਤੁ- ਤੁਸੀਂ ਉਹ ਹੋ ਜਾਓਗੇ, ਤੁਸੀਂ ਫਸ ਜਾਓਗੇ ਤੁਸੀਂ। ਆ ਸਾਡਾ ਹੀ ਦਿਲ ਡਰ ਗਿਆ ਜੀ ਮੇਰਾ।
ਕਿਸੇ ਦੀ ਜਾਨ ਬਚਾ ਕੇ ਫਸਦਾ ਹੁੰਦਾ ਕੋਈ?
ਬੰਦੇ ਬੰਦੇ ਨੂੰ ਹੌਸਲਾ ਤਾਂ ਸਾਨੂੰ ਕੀ ਦੇਣਾ ਸੀ, ਇਹਨਾਂ ਨੇ ਡਰਾ ਤਾ ਜੀ ਮੈਨੂੰ ਤਾਂ।
ਆਹ ਫੜਿਓ ਪੰਮੇ, ਮੈਂ ਦੱਸਦਾ ਹੌਸਲਾ ਕੀ ਹੁੰਦਾ।
ਇਹ ਆਪਦੇ ਵਿਊ ਇਕੱਠੇ ਕਰਦੇ ਆ ਜੀ।
ਕੋਈ ਨਹੀਂ, ਕਰਦੇ ਇਹਨਾਂ ਦੇ ਵਿਊ ਇਕੱਠੇ ਕਰਦੇ ਆ। ਤੂੰ ਮਿਸਤਰੀ ਦਾ ਕੰਮ ਕਰਦਾ?
ਹਾਂਜੀ। ਨਹੀਂ ਜੀ, ਮੈਂ ਆਪਾਂ ਤਾਂ ਸੇਵਾ ਹੀ ਕਰਕੇ ਰਾਜੀ ਹਾਂ ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ।
ਨਹੀਂ ਨਹੀਂ ਜੀ, ਇਹੋ ਨਹੀਂ ਇਹ ਕੰਮ ਨਹੀਂ ਗਾ ਜੀ।
ਮੈਂ ਕਿਹਾ ਮੈਂ ਕਿਹਾ ਤੂੰ ਕੋਈ ਨਹੀਂ, ਤੂੰ ਕੋਈ ਨਹੀਂ,
ਨਹੀਂ ਨਹੀਂ, ਇਹ ਕੰਮ ਨਹੀਂ ਕਰਨਾ ਜੀ।
ਅਸੀਂ ਪਬਲਿਕ ਸਰਵੈਂਟ ਹੈ, ਸਾਡੀ ਜ਼ਿੰਮੇਵਾਰੀ ਬਣਦੀ, ਸਾਡੀ ਜ਼ਿੰਮੇਵਾਰੀ ਤੂੰ ਨਿਭਾਈ ਹੈ ਫੋਨ ਕਰਕੇ।
ਨਹੀਂ ਮੈਂ
ਆ ਗਿਆਰਾਂ ਸੌ ਰੁਪਈਆ ਤੇਰਾ ਮਾਣ ਤਾਣਾ, ਬੱਚਿਆਂ ਵਾਸਤੇ ਫਰੂਟ ਲੈ ਜੀ।
ਨਹੀਂ, ਇਹ ਨਾ ਕਰੋ।
ਮੈਂ ਕਿਹਾ ਇਹ ਬੱਚਿਆਂ ਵਾਸਤੇ ਫਰੂਟ ਲੈ ਜੀ, ਇਹ ਤੇਰਾ ਮਾਣ ਹੈ ਗਿਆਰਾਂ ਸੌ ਰੁਪਈਆ, ਰੱਖ ਇਹਨੂੰ। ਚੰਗਾ ਕੰਮ ਕੀਤਾ, ਗਾਂਹ ਨੂੰ ਵੀ ਕਿਸੇ ਦੀ ਮਦਦ ਕਰੇਗਾ। ਇਹਨੂੰ ਜੇਬ 'ਚ ਪਾ ਦੇ, ਠੀਕ ਹੈ।
ਚਲੋ ਠੀਕ ਹੈ ਜੀ,
ਕਿਸੇ ਤੇਰੀ ਸਟੇਟਮੈਂਟ ਦੀ ਲੋੜ ਨਹੀਂ, ਕੁਛ ਨਹੀਂ, ਸਿਰਫ ਆਪਦਾ ਨੰਬਰ ਲਿਖਾ ਦੀ ਇੱਕ, ਠੀਕ ਹੈ।
ਠੀਕ ਠੀਕ ਹੈ ਜੀ।
ਆ ਮੁੰਡੇ ਨੂੰ ਲਿਖਾ ਦੀ ਮਲਕੀਤ ਨੂੰ ਨੰਬਰ ਆਪਦਾ। ਤੇ ਮਲਕੀਤ, ਮੈਂ ਤੇ ਪੰਮਾ ਇਹਨੂੰ ਲੈ ਕੇ ਚੱਲਦੇ ਆ ਮੁੰਡੇ ਨੂੰ, ਠੀਕ ਹੈ।
ਹਾਂਜੀ, ਠੀਕ ਹੈ ਜੀ।
ਇਹਦਾ ਮੋਟਰਸਾਈਕਲ ਲਿਆਓ, ਇੱਕ ਵਾਰੀ ਹਸਪੀਟਲ ਆ ਜਾਓ ਤੁਸੀਂ, ਕੋਈ ਦਵਾਈ ਦਵਾਈ ਦਵਾ ਦਿੰਦੇ ਹਾਂ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਠੀਕ ਹੈ ਤੂੰ ਹੁਣ ਬਿਲਕੁਲ
ਹਾਂਜੀ ਠੀਕ ਹੈ, ਸ਼ੁਕਰੀਆ ਜੀ।
ਤੇ ਮੈਂ ਮੈਂ ਇਹਨਾਂ ਨੂੰ ਲੈ ਕੇ ਆਵਾਂ ਜੀ?
ਦਿਓ ਪਾਣੀ। ਹਾਂ ਹਾਂ, ਇਹਨਾਂ ਨੂੰ ਲੈ ਕੇ ਆਓ ਥਾਣੇ ਆਓ ਤੁਸੀਂ।
ਠੀਕ ਆ।
ਤੁਹਾਡੇ ਮੈਂ
ਗੱਲ ਕਰਾ ਦਿੰਦਾ ਜੀ,
ਹਾਂ।
ਕਿਹਦੇ ਨਾਲ?
ਡੈਡੀ ਨਾਲ ਗੱਲ ਕਰਾ ਦਿੰਦਾ।
ਡੈਡੀ ਕੀ ਲੱਗਿਆ ਤੇਰਾ?
ਉਹ ਨਾਲ ਹੀ ਰਹਿੰਦੇ ਆ ਜੀ ਆਪਣੇ ਲੀਡਰਾਂ ਦੇ ਨਾਲ ਹੀ ਰਹਿੰਦੇ।
ਅੱਛਾ, ਲੀਡਰਾਂ ਦੇ ਨਾਲ ਲੱਗਦਾ ਤਾਂ ਜਦੋਂ ਕੋਈ ਸੜਕ ਤੇ ਮਰਦਾ ਹੋਵੇ ਪਿਆ ਤੇ ਉਹਦੀ ਵੀਡੀਓ ਬਣਾਇਆ ਕਰ। ਮਤਲਬ ਲੀਡਰ ਇਹ ਕਹਿੰਦੇ ਤੇਰੇ ਪਿਓ ਨੂੰ ਵੀ ਮੁੰਡੇ ਨੂੰ ਇਹ ਗੱਲ ਸਿਖਾ ਦੇ ਵੀ ਚੈਨਲ ਚਲਾ ਲਾ, ਜਦੋਂ ਕੋਈ ਸੜਕ ਤੇ ਮਰਦਾ ਹੋਵੇ ਇਹਨਾਂ ਨੂੰ ਚੱਕਣ ਦੀ ਬਜਾਏ ਤੇ ਉਹਦੀ ਵੀਡੀਓ ਬਣਾਇਆ ਕਰ ਉੱਥੇ।
ਉਹ ਸਾਨੂੰ ਲੱਗਿਆ ਜੀ ਕੀ ਪਤਾ ਕੌਣ ਆ ਕੌਣ ਨਹੀਂ ਹੈਗਾ ਜੀ।
ਕੋਈ ਨਹੀਂ, ਮੈਂ ਪਾਉਣ ਆ ਵੇਂਦਾ ਜਾ, ਤੇਰਾ ਲਾਈਵ ਚੱਲ ਪਿਆ ਨਾ, ਵਿੱਚ ਕੀ ਬੋਲਿਆ ਸੀ ਤੂੰ? ਮੈਂ ਉੱਥੇ ਆਉਂਦੇ ਨੇ ਦੇਖਿਆ। ਪੰਜ ਸੌ ਜੁੜ ਗਿਆ ਮੇਰੇ ਨਾਲ, ਹਨਾ? ਹੁਣ ਵੇਖੀ ਤੇਰੇ ਕਿੰਨੇ ਜੁੜਦੇ ਉੱਥੇ ਜਾ ਕੇ, ਤੇਰੇ ਕਟੌਤੀ ਵੇਖੀ ਕਿੰਨੇ ਦੀ ਹੁੰਦੀ ਆ।
ਉਹਦਾ ਜੀ ਪੇਜ ਵੱਡਾ ਤਾਂ ਕਰਕੇ।
ਇਹ ਜਮਾਂ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ।
ਉਹ ਤੈਨੂੰ ਹਜੇ ਸ਼ਰਮ ਨਹੀਂ? ਉਹ ਤੂੰ ਪੇਜ ਵੱਡਾ ਚਾੜਾ ਕੱਢ ਦੂੰ ਮਾਰ ਕੇ ਮੈਂ।
ਸ਼ਰਮ ਹੀ ਨਹੀਂ ਮੰਨਦਾ ਬੋਲਦਾ ਹੈ।
ਬਾਂਦਰ ਜਾਣਾ ਹੋਵੇ ਤਾਂ ਪੇਜ ਵੱਡਾ, ਪੇਜ ਵੱਡਾ, ਕਿਸੇ ਦੀ ਜ਼ਿੰਦਗੀ ਨਾਲੋਂ ਪੇਜ ਜ਼ਿਆਦਾ ਵੱਡਾ ਤੇਰਾ।
ਗਲਤੀ ਹੋ ਗਈ।
ਉੱਥੇ ਸੱਦ ਲਈ ਆਪਦੇ ਡੈਡੀ ਨੂੰ ਥਾਣੇ, ਠੀਕ ਹੈ? ਮੇਰੇ ਕੋਲੇ ਆ ਕੇ ਫੋਨ ਕਰੀ, ਜੇ ਫੋਨ ਲੈਣੇ ਹੋ ਤਾਂ ਥਾਣੇ ਆ ਜਾਓ, ਨਹੀਂ ਤਾਂ ਕੋਈ ਗੱਲ ਨਹੀਂ, ਮੈਂ ਲੱਭ ਲਾ ਕੇ ਨੰਬਰ ਕਰ ਲੂੰਗਾ ਕਾਲ ਆ ਜਿਹੜੀ ਲੈ ਕੇ ਜਾਣਾ ਨੂੰ ਬਿਲਕੁਲ।
ਇਹਨਾਂ ਨੂੰ ਵੀ ਲੈ ਹੀ ਚੱਲਦੇ ਜਨਾਬ।
ਪੰਮੇ ਹਾਂ, ਤੂੰ ਛੋਟੇ ਵੀਰ ਸਾਡੇ ਨਾਲ ਮੋਟਰਸਾਈਕਲ ਮੁਲਾਜ਼ਮ ਲੈ ਆਉਣਾ, ਠੀਕ ਹੈ? ਤੂੰ ਆ ਸਾਡੇ ਨਾਲ, ਕੋਈ ਗੱਲ ਨਹੀਂ, ਆਪਾਂ ਤੈਨੂੰ ਦਵਾਈ ਬੂਟੀ ਦਵਾਉਣੇ।
ਚਲੋ ਜੀ।
ਠੀਕ ਹੈ ਜੀ ਸਰ।
ਮਿਸਤਰੀ ਜੀ, ਤੁਸੀਂ ਇੱਕ ਵਾਰੀ ਆ ਜਾਓ ਨਾਲ, ਠੀਕ ਹੈ?
ਹਾਂਜੀ,
ਇਹਨਾਂ ਨੂੰ ਲੈ ਕੇ ਆਓ, ਠੀਕ ਹੈ?
ਆ ਗਈ ਆ।
ਕੋਈ ਗੱਲ ਨਹੀਂ, ਤੁਹਾਡਾ ਧੰਨਵਾਦ ਬਹੁਤ ਬਹੁਤ, ਜਿਉਂਦੇ ਵਸਦੇ ਰਹੋ, ਗਾਂਹ ਨੂੰ ਵੀ ਸੇਵਾ ਕਰੋ। ਚਲੋ ਛੋਟੇ, ਤੂੰ ਵੀ ਚੱਲ ਇੱਧਰ, ਇਹ ਮੋਟਰਸਾਈਕਲਾਂ ਤੇ ਬਿਠਾ ਕੇ ਲਿਆਓ ਇਹਨਾਂ ਵਾਲਿਆਂ ਤੇ, ਲਿਆਓ ਬਿਠਾ ਕੇ ਇਹਨੂੰ।
ਇਹਨੂੰ ਇਹਨੂੰ ਲੈ ਕੇ ਚੱਲਾਂ ਜੀ ਮੈਂ। ਚਲੋ ਚਲੋ ਬੈਠੋ ਓਏ।
ਚੱਲ ਆ
ਦੂਜਾ ਕਿੱਧਰ ਗਿਆ?
ਮਲਕੀਤ, ਸਾਰੇ ਲੈ ਕੇ ਆਈ ਧਿਆਨ ਨਾਲ। ਆ ਬੈਠ ਫਿਰ।
ਚਲੋ ਓਏ, ਚੱਲ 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 ਚੱਲ, ਸਾਨੂੰ ਦੱਸ ਦਿਆਂ ਕੀ ਮਤਲਬ ਹੁੰਦਾ ਵੀਡੀਓ ਦਾ।
ਆਜੋ,
ਚੱਲ ਬੈ- ਬੈਠ ਤੁਸੀਂ ਬੈਠ। ਹਾਂ। ਚੱਲ ਚੱਲ।
ਚੱਲਦੇ ਆਂ ਜੀ।
ਹਾਂ, ਵੱਡੇ ਯੂਟਿਊਬਰ ਆ। ਇੱਧਰ ਚੱਲ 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 ਚੱਲ, ਤੂੰ ਵੀ ਚੱਲ।